Punjab ਸਰਕਾਰ ਦੇ ਵੱਲੋਂ ਰੋਜ਼ਾਨਾ ਹੀ ਨਸ਼ੇ ਨੂੰ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ। ਉੱਥੇ ਹੀ ਸੋਸ਼ਲ ਮੀਡੀਆ ਤੇ ਇੱਕ ਅਜਿਹਾ ਵੀਡੀਓ ਵਾਇਰਲ ਹੋ ਰਿਹਾ ਹੈ ਜੋ ਕਿ ਤੁਹਾਡੇ ਸਾਰੇ ਦੇ ਹੋਸ਼ ਉਡਾ ਦੇਵੇਗਾ। ਜੀ ਹਾਂ ਦੋਸਤੋ, ਇਸ ਵੀਡੀਓ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਵਿਅਕਤੀ ਅਤੇ ਉਸ ਦੇ ਨਾਲ ਦੋ ਜਾਂ ਤਿੰਨ ਨੌਜਵਾਨ ਹੋਰ ਨੇ ਜੋ ਕਿ ਨਸ਼ੇ ਦੀ ਖੇਪ ਲੈ ਕੇ ਜਾ ਰਹੇ ਸੀ, ਪਰ ਇਸ ਦੌਰਾਨ ਹੀ ਪਿੰਡ ਦੇ ਕੁਝ ਵਿਅਕਤੀਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਨਸ਼ਾ ਸਪਲਾਈ ਕਰਨ ਜਾ ਰਹੇ ਹਨ ਅਤੇ ਉਹਨਾਂ ਨੂੰ ਰਸਤੇ ਵਿੱਚ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ। ਤਲਾਸ਼ੀ ਦੇ ਦੌਰਾਨ ਇਹਨਾਂ ਦੇ ਬੈਗ ਵਿੱਚੋਂ ਵੱਡੀ ਮਾਤਰਾ ਵਿੱਚੋਂ ਨਿਕਲਦੇ ਹਨ ਸਿਗਨੇਚਰ ਕੈਪਸੂਲ, ਟਰਾਮਾਡੋਲ ਅਤੇ ਐਲਪ੍ਰੈਕਸ ਦੇ ਤਿੰਨ ਸੌ ਤੋਂ ਵੀ ਜ਼ਿਆਦਾ ਦੇ ਪੱਤੇ ਇਹਨਾਂ ਤੋਂ ਫੜੇ ਗਏ ਹਨ ਅਤੇ ਬਾਅਦ ਵਿੱਚ ਇਹ ਜਿਹੜੇ ਵਿਅਕਤੀ ਹਨ ਨਸ਼ਾ ਤਸਕਰ, ਇਹ ਉਹਨਾਂ ਤੋਂ ਮਾਫੀਆ ਵੀ ਮੰਗ ਰਹੇ ਹਨ ਕਿ ਸਾਨੂੰ ਛੱਡ ਦਿਓ, ਪਰ ਜਿਹੜੇ ਵਿਅਕਤੀ ਨੇ ਫੜਿਆ ਹੈ ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਅਸੀਂ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਾਂਗੇ। ਹਾਲਾਂਕਿ ਇਹ ਤਾਂ ਨਹੀਂ ਪਤਾ ਲੱਗ ਸਕਿਆ ਕਿ ਇਹ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੀ ਵੀਡੀਓ ਹੈ, ਪਰ ਭਾਸ਼ਾ ਤੋਂ ਇਦਾਂ ਹੀ ਲੱਗ ਰਿਹਾ ਹੈ ਕਿ ਇਹ ਪੰਜਾਬ ਦੇ ਕਿਸੇ ਪਿੰਡ ਦੀ ਵੀਡੀਓ ਹੈ ਜਿੱਥੇ ਕਿ ਸ਼ਰੇਆਮ ਨਸ਼ਾ ਸਪਲਾਈ ਕੀਤਾ ਜਾਣਾ ਸੀ, ਪਰ ਉਕਤ ਪਿੰਡ ਦੇ ਲੋਕਾਂ ਦੀ ਮੌਜੂਦਗੀ ਅਤੇ ਮੁਸਤੈਦੀ ਕਾਰਨ ਇਹ ਨਸ਼ਾ ਤਸਕਰ ਮੌਕੇ ਤੋਂ ਫੜੇ ਗਏ।
ਕੱਢ ਭੈਣ
ਕਰੋ ਚੈੱਕ। ਉਤਰ ਉਤਰ ਉਤਰ
ਮਾਰਾ ਕੇ ਫਿਰ
ਉਤਰ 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 ਉਤਰ। ਲੈ ਜੀ ਆ ਕਾਕੇ, ਆ ਫੜ ਮੋਬਾਈਲ, ਵੀਡੀਓ ਬਣਾ।
ਚਾਬੀ ਕੱਢ ਜੀ। ਕੱਢ ਲਈ, ਕੱਢ ਲਈ ਚਾਬੀ, ਕੱਢ ਲਈ,
ਆ ਖੋਲੀ ਉਹਨੂੰ ਪੰਜਾਂ ਮੁੱਕ ਚਾਬੀ ਕੱਢ ਲਈ।
ਕੱਢ ਲਈ, ਕੱਢ ਲਈ, ਕੱਢ ਲਈ।
ਲਓ ਜੀ,
ਮੈਂ ਤੈਨੂੰ ਮੈਂ ਦੱਸਾਂ ਗੱਲ।
ਉਧਰ ਤੁਸੀਂ ਆਹ ਛੋਟੇ ਜਵਾਕਾਂ ਨੂੰ ਗਾਲਣ ਦਾ ਦੇਖੋ। ਇੱਧਰ ਕਰ ਲਾ, ਇੱਧਰ ਲਿਆਓ।
ਚੱਲ ਚੱਲ ਉਧਰ, ਉਧਰ ਚੱਲ, ਚੱਲ ਉਧਰ, ਚੱਲ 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 ਉਧਰ।
ਲਿਆ। ਇੱਧਰ ਲਿਆ, ਇੱਧਰ ਲਿਆ।
ਉਹ ਤੂੰ ਚੱਲ ਉਧਰ।
ਆਹ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੀਆਂ ਜਿਹੜੀਆਂ ਤਰੀਕਾਂ ਨੇ। ਸੀਰਾ ਬਾਈ, ਆ ਜਾਓ, ਮੁੰਡੇ ਨੂੰ ਕੌਣ ਬੋਲ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਕੱਢ ਯਾਰ ਕੈਪਸੂਲ ਭੈਣ ਦੀ ਬੁੰਡ ਮਾਰੀ।
ਭੱਜੇ ਆ ਮੈਂ ਇੱਕ ਹੋਰ ਕਰ ਦੂੰ ਭੈਣ ਚੋਦਾਂ ਦੇ।
ਸਾਡੇ ਪੰਜਾਬ ਦੀ ਜਵਾਨੀ ਨੂੰ ਇਹਨਾਂ ਨੇ ਬਰਬਾਦ ਕਰਤਾ। ਆਹ ਕੈਪਸੂਲ ਦੇਖੋ, ਟਰਮਾਡੋਲ। ਆਹ ਕਿਹੜੀ ਗੋਲੀ ਹੈ ਇਹ?
ਟਰਮਾ ਡੋਲੀਆ, ਟਰਮਾ ਡੋਲੀਆ।
ਆਹ ਟਰਮਾਡੋਲ ਗੋਲੀ ਦੇਖੋ।
ਅਸੀਂ
ਆਹ ਦੇਖੋ, ਆਹ ਦੇਖੋ, ਇਹ ਮੋਮੋ ਟੈਲ ਹੈ ਕਿ ਕਿਹੜੀ ਟੈਲ ਹੈ?
ਆ ਮੋਮੋ ਟੱਲ।
ਆਹ ਦੇਖੋ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਸਾਰੀ।
ਓਏ ਵੇਚਦੇ ਹੋ।
ਲਾਉਣਾ ਖੜ ਜਾ, ਖੜ ਜਾ, ਖੜ ਜਾ, ਆ ਦੇ।
ਬਾਈ ਆ ਵੀਡੀਓ ਬਣਾਈ, ਖੜ ਜਾ। ਆ ਵੀਡੀਓ ਬਣਾਈ, ਖੜ ਜਾ, ਖੜ ਜਾ ਇਹਨਾਂ।
ਵੀਡੀਓ ਬਣਾਈ, ਵੀਡੀਓ ਬਣਾਈ ਬਾਈ।
ਬਾਈ ਬਾਈ ਆ ਫੜੀ ਫੋਨ, ਆ ਫੋਨ ਫੜੀ।
ਖੜ ਜਾ, ਤੈਨੂੰ ਨਾਲ ਲਿਆ। ਤੁਸੀਂ ਪੱਟ ਤੇ ਫੜ, ਮਾਰਨਾ, ਮਾਰਨਾ, ਮਾਰਨਾ। ਇਹ ਆ ਟਰਮਾਡੋਲ।
ਇਹ ਖਾਣ ਵਾਸਤੇ
ਖੜ ਜਾ ਯਾਰ, ਖੜ ਜਾ, ਖੜ ਜਾ, ਖੜ ਜਾ ਯਾਰ, ਖੜ ਜਾ ਯਾਰ, ਖੜ ਜਾ ਯਾਰ। ਹਾਂ, ਰੋਟੀ ਰੋਟੀ ਬੜਾ ਗੋਲੀਆਂ ਖਾ ਕੇ ਵੇਚਣੀ ਆ ਯਾਰ ਅਸੀਂ।
ਆ ਜਵਾਕ ਮਾਰ ਕੇ ਖਾਣੇ।
ਆਹ ਟਰਮਾਡੋਲ ਦੇਖੋ, ਪੰਜਾਬ ਦੀ ਜਵਾਨੀ ਨੂੰ ਦੇਖੋ ਕਿਵੇਂ ਵਧਾਵਾ ਦੇ ਰਹੇ ਆ ਇਹ। ਆਹ ਟਰਮਾਡੋਲ ਆ ਗਈਆਂ। ਇਹ 'ਚ ਕੀ ਹੈ
ਫੜ ਕੇ ਰੱਖ ਨੂੰ, ਭੱਜਣ ਭੱਜਣ ਦੀ ਕੋਸ਼ਿਸ਼ ਕਰੀਏ ਉਹਦਾ ਹਿਸਾਬ ਲਾ ਲਿਓ।
ਬਾਈ? ਇੱਕ ਜਣੇ ਨੂੰ ਹੱਥ ਪਾਓ ਯਾਰ। ਆ ਆ ਗਏ Signature capsule.
ਬਾਈ ਇਹਨਾਂ ਨੂੰ ਭੱਜਣ ਨਹੀਂ ਦੇਣਾ ਹੈਗਾ।
ਯਾਰ, ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਹਿਣਾ, ਤੁਸੀਂ ਤੂੰ ਉਹ ਕਰ ਲੋ ਯਾਰ, ਮਾਰੋ ਤਾਂ।
ਮਾਰਾਂਗੇ।
ਮਾਰਾਂਗੇ। ਹੱਕਦਾਰ ਹੋ ਤੁਸੀਂ ਆ, ਤੁਸੀਂ ਆ ਤੇ ਤੇਰੇ ਇੱਕ ਵਜੇ ਤੁਸੀਂ ਜਵਾਕ ਮਾਰੀ ਜਾਂਦੇ ਹੋ।
ਇਹ ਖੜ ਜਾ, ਆਹ ਸਿਗਨੇਚਰ ਆ ਗਏ ਦੇਖੋ,
ਨਹੀਂ ਤੂੰ ਆਂਦਾ ਕੋਈ ਨੀ, ਜਵਾਕ ਨਹੀਂ ਕੋਈ ਨਹੀਂ ਸਾਡੇ ਕੋਲ ਜਾ ਰਿਹਾ।
ਆ ਕੀ ਆ? ਆ ਕੀ ਆ?
ਇਹ ਇਹ ਸਿਗਨੇਚਰ
ਆਹ ਕੀ ਹੈਗਾ?
ਜੇ ਨਹੀਂ ਤੇ
ਆ, ਸਿਗਨੇਚਰ ਆ, ਸਿਗਨੇਚਰ
ਫੇਰ ਕੌਣ ਖਾਂਦਾ ਇਹ? ਇਹ ਤੂੰ ਕੱਲਾ ਖਾਏਂਗਾ ਇਹਨਾਂ ਨੂੰ?
ਇਹ ਤਾਂ ਅਸੀਂ ਵੀ ਖਾਂਦੇ ਆ, ਬੰਦੇ ਖਾਂਦੇ ਆ ਗਰੀਬ ਬੰਦਾ
ਆ, ਸਿਗਨੇਚਰ। ਓਏ ਇੰਨਾ ਤੂੰ ਕੱਲਾ ਖਾਨਾ, ਤੂੰ ਪੰਜਵੇਂ ਦਿਨ ਲਿਆ ਕੇ ਇਹ ਗੋਲੀਆਂ ਵੇਚਦਾ। ਮੈਨੂੰ ਬਾਰ-ਬਾਰ ਫੋਨ ਆ ਰਹੇ ਸੀ ਇਹਨਾਂ ਦੇ ਪਿੰਡੋਂ, ਇਹ ਜਵਾਕਾਂ ਨੂੰ ਲਿਆ ਲਿਆ ਸ਼ਰੇਆਮ ਵੇਚਦਾ ਯਾਰ। ਆਹ ਦੇਖੋ, ਆਹ ਦੇਖ, ਆਹ ਤੁਹਾਡੇ ਜਵਾਕਾਂ ਦੀਆਂ ਲਿਆ ਲਿਆ ਤੁਹਾਡੇ ਜਵਾਕਾਂ ਨੂੰ ਜ਼ਹਿਰ
ਆਹਾ
ਮਾੜੀ ਆ ਜਮਾਂ ਬਾਈ, ਆਹ ਭੁੱਖੇ ਮਰਦੇ, ਕੀ ਕਰੀਏ?
ਖਵਾਉਂਦਾ।
ਹੱਥ ਲੜ ਗਿਆ ਸੀ, ਲੱਤ ਗਲ ਗਈ ਸੀ।
ਓ ਯਾਰ ਜੇ ਭੁੱਖੇ ਮਰ
ਬਈ ਜਵਾਕ ਮਾਰਨੇ ਆ, ਜਵਾਕ ਮਾਰਨੇ ਆ।
ਨਹੀਂ, ਇੱਕ ਮਿੰਟ, ਮੇਰੀ ਬਾਂਹ ਹੱਥ ਮੈਂ ਭੱਜਦਾ ਨਹੀਂ ਯਾਰ।
ਹਾਂ,
ਛੱਡੇਗਾ ਤਾਂ ਕਿੱਧਰ ਛੱਡਣ
ਮੇਰੀ ਗੱਲ ਹੁਣ ਲੈ ਯਾਰ, ਕੋਈ ਹੱਥ ਦੇਖ, ਲੱਤ ਗਲ ਗਈ ਸੀ ਸਾਰੀ।
ਆ ਨੇੜੇ ਲਿਆ, ਨੇੜੇ ਲਿਆ। ਹਾਂ ਹਾਂ ਹਾਂ।
ਤਾਈਓ ਤਾਂ ਨਸ਼ਾ ਵੇਚਣਾ।
ਪਰ ਮੇਰੇ ਤਾਂ ਤਾਂ ਕਰਦੇ ਆ ਆ ਪਿਆ ਮੁੜ ਕੇ ਚੱਕੇ, ਹੋਰ ਦੱਸ।
ਸਬਜ਼ੀ ਲਾ ਲੈ ਯਾਰ ਤੂੰ, ਸਬਜ਼ੀ ਲਿਆ ਕੇ ਵੇਚ ਲੈ। ਕਰਾਉਣਾ।
ਨਾ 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 ਨਾ।
ਸਬਜ਼ੀ ਲਿਆ ਕੇ ਵੇਚ ਲੈ।
ਹੁਣ ਬਾਈ ਇੱਕ ਨੰਬਰ ਮੈਂ ਆ ਕਰੀ, ਫੋਨ ਕਰ, ਸੌ ਨੰਬਰ ਕਾਲ ਤੇ ਫੋਨ ਕਰ, ਸੌ ਨੰਬਰ ਤੇ
ਓ ਯਾਰ, ਤੁਸੀਂ ਇੱਕ ਵਾਰ ਤਾਂ ਬੋਲਦੇ ਹੋ, ਬਖਸ਼ੀ ਦੇਣਾ ਉਹਨੇ ਤੁਸੀਂ ਕਹਿੰਦਾ
ਮਿਹਨਤ
ਕਾਲ ਕਰ।
ਆ ਲੈ।
ਕਰ ਲਓ, ਮਿਹਨਤ ਕਰ ਲਓ।
ਇਹ ਜਦੋਂ ਛੇ ਪਤਾ ਕੀ ਹੈ ਬਾਬਾ, ਜਦੋਂ ਸਾਲ ਭਰ ਅੰਦਰ ਲਾਇਆ ਆ ਜਮਾ ਅਕਲਾ ਜੂ ਬਾਬਾ।
ਮਿਹਨਤ ਕਰ ਲੈਣੀ ਤੂੰ, ਮੁੜ ਕੇ ਇਹੋ ਨਹੀਂ ਕਰਦੇ। ਹੋਰ ਦੱਸ। ਜਗਸੀਰ, ਜਗਸੀਰ, ਗੱਲ ਹੁਣ ਲੈ, ਮੇਰੀ ਗੱਲ ਹੁਣ ਆ ਪਿਆ।
ਮੈਂ ਤਾਂ ਕੋਈ ਸਮਝੌਤਾ ਨਹੀਂ ਬਾਬਾ, ਮੈਨੂੰ ਤਾਂ ਲੱਖਾਂ ਦਿੰਦੇ ਸੀ, ਮੈਂ ਤਾਂ ਉਦੋਂ ਨਹੀਂ ਵਿਕਿਆ, ਇਹ ਤਾਂ ਫੇਰ ਫੁੱਦੂ ਚੀਜ਼ਾਂ ਨੇ।
ਓ ਫਿਰ ਮੇਰੀ ਗੱਲ ਤਾਂ ਹੁਣ ਲੈ ਯਾਰ,
ਵੀਰੇ ਭਾਈ
ਹਾਂ,
ਕੋਈ ਇਹੋ ਨਹੀਂ ਕਰਦਾ ਮੈਂ।
ਹੈਲੋ।
ਹੱਥ ਬੰਨ ਕੇ ਬੇਨਤੀ ਆ, ਠੀਕ ਹੈ? ਖਾਲਸਾ ਜੀ, ਸਿੱਖ ਦੀ ਸਿੱਖ ਦਾ ਮਦਦ ਕਰਦੇ ਹੀ ਆ ਯਾਰ।
ਸਾਨੂੰ ਤੀਜੇ ਦਿਨ ਫੋਨ ਆ ਜਾਂਦਾ ਵੀ ਤੁਸੀਂ ਪੰਜਵੇਂ ਦਿਨ ਲੈ ਕੇ ਆਉਣੇ ਇੰਨਾ ਮਾਲ ਤੁਸੀਂ।
ਕੌਣ ਇਹ?